25 ਜੂਨ 2025 ਨੂੰ ਜਿਹੜੀ ਐਫਆਈਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕਰਾਪਸ਼ਨ ਐਕਟ ਦੇ ਅੰਡਰ ਜਿਹੜੀ ਐਫਆਈਆਰ ਲੋਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਦੇ ਵਿੱਚ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਉਸ ਤੋਂ ਬਾਅਦ 26 ਤਰੀਕ ਨੂੰ ਜਦੋਂ ਮੈਜਿਸਟਰੇਟ ਡਿਊਟੀ ਮੈਜਿਸਟਰੇਟ ਦੇ ਕੋਲ ਪੇਸ਼ ਕਰੇ ਕੀਤਾ ਗਿਆ ਸੀ ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ ਅੱਜ ਉਸ ਤੋਂ ਡਿਊਰੀ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ ਤਾਂ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਹੈ ਪੁਲਿਸ ਨੇ ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ ਕਾਫੀ ਇਹੋ ਜਿਹੇ ਤੱਥ ਜਿਹੜੇ ਸੀਗੇ ਕੀ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਅਭੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ ਜਿਹਨੂੰ ਕਿ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ ਕਿਹੜੇ ਕਿਹੜੇ ਗਰਾਉਂਡਸ 'ਤੇ ਕੀਤਾ ਗਿਆ ਇੱਕ ਬੜਾ ਹੈਰਾਨੀਜਨਕ ਜਿਹੜਾ ਤੱਥ ਜਿਹੜਾ ਨਿਕਲ ਕੇ ਆਇਆ ਉਹ ਪ੍ਰੋਪਰਟੀ ਬਿਨਾਮੀ ਟਰਾਂਜੈਕਸ਼ਨਸ ਦੇ ਰਿਲੇਟਿਡ ਸੀਗਾ ਜਿਹੜੀ ਸ਼ਿਮਲਾ ਦੀ ਪ੍ਰੋਪਰਟੀ ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ ਤੇ ਉਹ ਜਿਹੜੀ ਪ੍ਰਾਪਰਟੀ ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਾਫੀ ਗਰਾਉਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੋਲੀਸ ਰਿਮਾਨਡ ਦਿੱਤਾ ਹੈ ਤੇ ਜਿਹੜੇ-ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ ਉਹ ਮੇਰੇ ਨਾਲ ਕੁਲੀਕ ਹੈਗੇ ਨੇ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਿੰਦਰ ਪਾਲ ਸਿੰਘ ਜੀ ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ ਥੋੜਾ ਜਿਹਾ ਕਿਰੋ ਹੋ ਜਾਣਾ ਸਰ ਨਾ ਨਾ ਹਾਂਜੀ ਸਰ ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ ਹੈ ਸੰਡੇ ਸੰਡੇ ਨੂੰ ਮੰਡੇ ਨੂੰ ਡਿਊਟੀ ਮਿਜਿਸਟਰੇਟ ਦੇ ਪੇਸ਼ ਕੀਤਾ ਜਾਊਗਾ ਹਾਂਜੀ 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 ਸੋ ਜਦੋਂ ਪੰਜਾਬ ਜਦੋਂ ਪੰਜਾਬ ਬਿਜ਼ਨਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ ਵਿਕਰਮ ਸਿੰਘ ਮਜੀਠੀਆ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ਵਰਾ ਸ਼ਿਮਲਾ ਦੀਆਂ ਜ਼ਮੀਨ ਦੀਆਂ ਉਹ ਜਿਹੜੀ ਜ਼ਮੀਨ ਸੀਗੀ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਹੈਕਟੇਅਰਸ ਦਿਖਾਈ ਹੋਈ ਸੀਗੀ 2012 ਜਦ ਕਿ ਜਿਹੜੀਆਂ ਸੇਲ ਡੀਡਸ ਨੇ ਉਹ 2010 11 ਦੀਆਂ ਨੇ ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਅਰਸ ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟੈਰੋਗੇਸ਼ਨ ਚ ਪਤਾ ਲੱਗਿਆ ਤੇ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ ਕਿ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਸਾਨੂੰ ਇਹ ਮਿਸਗਾਈਡ ਕਰਦੇ ਰਿਹਾ ਕਿਉਂ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉਥੇ ਕੋਆਪਰੇਸ਼ਨ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮਜੀਠੀਆ ਦੇ ਇੱਕ ਸੈਨਿਕ ਫਾਰਮ ਹਾਊਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈ ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਸ ਕੀਤਾ ਜਦੋਂ ਇਹ ਪਾਵਰ ਵਿੱਚ ਆਏ ਸੈਨਿਕ ਫਾਰਮ ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ ਚ ਹੁੰਦੀ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ ਜਦੋਂ ਇਹ ਦੁਬਾਰਾ ਪਾਵਰ ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਉਂਡ ਲਿਆ ਸੀਗਾ ਕਿ ਜੀ ਸਾਡਾ ਤਾਂ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਕਿਹੜੀ ਨਹੀਂ ਖਰੀਦ ਰਹੇ ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡ ਸਿਖਾਈ ਕੀ ਇਸ ਰਾਹ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਗੁਰਮੇਰ ਸਿੰਘ ਗੁਰਮੇਰ ਸਿੰਘ ਹੋਰ ਉਹਨਾਂ ਦੇ ਬ੍ਰਦਰ ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋ ਕੀਤੇ ਨੇ ਉਹ ਸਾਰੇ ਸੈਨਿਕ ਫਾਰਮਸ ਤੇ ਸ਼ੋ ਕੀਤੇ ਹਨ ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਕੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਰਿਮਾਂਡ ਦੀ ਐਕਸ਼ਨਲ ਰਿਕੁਆਇਰਮੈਂਟ ਹੈ ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕੀ ਇੱਕ ਗ੍ਰੀਨ ਐਵੇਨਿਊ ਕਰਕੇ ਇੱਕ ਇਹਨਾਂ ਨੇ ਸੋਸਾਇਟੀ ਕੱਟੀ ਹੈਗੀ ਆ ਜਲੰਧਰ ਵਿੱਚ ਉਹ ਸੋਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵਕੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ ਉਹਦੇ ਲਈ ਕਰੋੜਾ ਰੁਪਏ ਦਿੱਤੇ ਗਏ ਨੇ ਸੋ ਅਦਾਲਤ ਨੇ ਜਦੋਂ ਸਾਰੇ ਤੱਤ ਜਿਹੜੇ ਬੱਚੇ ਹੈਗੇ ਨੇ ਤੇ ਸਾਨੂੰ ਜਿਹੜਾ ਰਿਮਾਂਡ ਜਿਹੜਾ ਹੈ ਉਹਨਾਂ ਨੇ ਦਿੱਤਾ ਹੈ ਕਿੰਸਾਬ ਇਹ ਜੋਪੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈਗੀ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਮਨੀ ਹੈਗੀ ਆ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ ਸਰ ਇਹ ਸਾਰੀ ਇਲਗੋਟਨ ਮਨੀ ਹੈ ਇਹ ਕਈ ਸੋਰਸਸ ਤੋਂ ਕਈ ਜਿਹੜੇ ਆ ਗਏ ਨੇ ਬੰਦਿਆਂ ਤੋਂ ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ ਵਿੱਚ ਆਈ ਹੈ ਇਹ ਮਨੀ ਸਿਰਫ ਬੈਂਕਿੰਗ ट्रांजैक्शन ਦੇ ਨਾਲ ਨਹੀਂ ਆਈ ਹੈ देयर वाज ਅਮਾਉਂਟ ਆਫ ਰੁਪੀਏ 161 ਕਰੋੜ ਇਨ ધ ਇਅਰ 2007 8 ਐਂਡ 89 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਵੀ ਕੰਪਨੀ ਵਿੱਚ ਲੇਕਿਨ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀ ਕਿ ਉਹਦਾ ਜਿਹੜਾ ਕੈਸ਼ ਹੈਗਾ ਜਿਹੜੇ ਵਕੀਲ ਉਹਨਾਂ ਦੇ ਕਹਿ ਰਹੇ ਨੇ ਉਹ ਇਹ ਦਾਅਵਾ ਕਰ ਰਹੇ ਠੀਕ ਸਰ ਉਹ ਬੈਲੈਂਸ ਸ਼ੀਟਾਂ ਚ ਦਿਖਾਈ ਨਹੀਂ ਉਹ ਵਾਲੀਆਂ ਰਸੀਤਾਂ ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਨੇ ਪੈਸੇ ਇਹ ਜੀ ਜਿਹੜਾ ਕੈਸ਼ ਹੈ ਇਹ ਕਈ ਚੀਜ਼ਾਂ ਦਾ ਪੈਸਾ ਹੈ ਇਹ ਕਈ ਚੀਜ਼ਾਂ ਦਾ ਪੈਸਾ ਜੀ ਕੋਈ ਪਾਰਟੀਕੂਲ ਨਹੀਂ ਹੈ ਕਈ ਫੈਕਟਰਸ ਤੋਂ ਆਇਆ ਹੈ ਨਹੀਂ ਡਰੈਗਰਸ ਦਾ ਦੱਸੋ ਸੋ ਮੈਂ ਕਲੀਅਰ ਦੱਸ ਰਿਹਾ ਤੁਹਾਨੂੰ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ ਕਿੰਨਾ ਪੈਸਾ ਕਿਤੋਂ ਆਇਆ ਐਫ ਆਈ ਆ ਜਿਹੜੀ ਹੈ ਉਹ ਕਹਿ ਰਹੇ ਨੇ ਕਿ ਵੀ ਐਫ ਆਈ ਆ ਜਿਹੜੀ ਹੈਗੀ ਗਲਤ ਹੋਈਗੀ ਐਫ ਆਈ ਆਰ ਵਿੱਚ ਪੂਰੇ ਤੱਤ ਨਹੀਂ ਹੈਗੇ ਉਹਨਾਂ ਨੇ ਇਨਵੈਸਟੀਗੇਸ਼ਨ ਨੇ ਬਲਾਕ ਨਹੀਂ ਗਿਆ ਜ਼ਮੀਨ ਜਾਇਦਰ ਪੁੱਛਿਆ ਨਹੀਂ ਗਿਆ ਕਾਗਜ਼ ਤਾਂ ਦਿੱਤੇ ਨਹੀਂ ਗਏ ਉਸਦੇ ਬਾਅਦ ਉਸ ਇਹ ਅਫੀਦ ਦਾਜ ਕਰਕੇ ਇਹ ਕਹਿੰਦੇ ਸਾਨੂੰ ਰਿਮਾਂਡ ਦੇ ਦੇ ਹਨਰੇਬਲ ਸੁਪਰੀਮ ਕੋਰਟ ਸਪੈਸੀਫਿਕਲੀ ਸਟੇਟਸ ਥੈਟ ਐਫ ਆਈ ਆਰ ਇਜ਼ ਨਾਟ ਐਨ ਐਂਸਾਈਕਲੋਪੀਡੀਆ ਸਾਰਾ ਕੁਝ ਉਹਦੇ ਚ ਨਹੀਂ ਹੋ ਸਕਦਾ ਸਾਰੀ ਚੀਜ਼ਾਂ ਇੱਕ ਸਵਾਲ ਇਹ ਆ ਕੱਲ ਸੱਪਤਾ ਤੇ ਰਦੀ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਸ਼ਰਿਆਮ ਕਿਹਾ ਕਿ ਡਰੱਗਸ ਦੇ ਜਿਹੜੇ ਕਿ ਇਹ ਮਨੀ ਹੈਗੀ ਉਸ ਨੂੰ ਲੈ ਕੇ ਉਹ ਵੀ ਵਿੱਚ ਇਨਵੋਲਡ ਹੈ ਜੀ ਹਾਂਜੀ ਉਹ ਮਨੀ ਵੀ ਹੈਗੀ ਹੈ ਇਨਵੋਲਡ ਹੈ ਦਿੱਲੀ ਪੁਲਿਸ ਜੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ ਉਹਦੇ ਵਾਸਤੇ ਕੋਈ ਗੱਲ ਹੋਈ ਹੈ ਜੀ ਹਾਂਜੀ ਉਹ ਫਿਰ ਸਾਡੇ ਅਸੀਂ ਉਹਦੇ ਬਾਰੇ ਕੋਰਟ ਨੂੰ ਰਿਕੁਐਸਟ ਕੀਤੀ ਹੈਗੀ ਹੈ 79 ਆਫਟਰ ਲੰਚ ਵੀ ਉਹਦੇ ਬਾਰੇ ਕੋਰਟ ਨੂੰ ਸਿਕਲ ਕਰ ਰਹੇ ਹਾਂ ਸਰ ਹੁਣ ਚਾਹ ਰਹੇਂ ਤੇਰੇ ਮਾਨ ਦੌਰਾਨ ਯੂਪੀ ਦੇ ਨਾਲ ਨਾਲ ਹੋਰ ਵੀ ਕਿੱਥੇ ਲੈ ਕੇ ਜਾਣਾ ਜਿੱਦਾਂ ਤੁਸੀਂ ਗੋਰਖਪੁਰ ਦਾ ਜ਼ਿਕਰ ਕੀਤਾ ਹੋਰ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੀ ਅਸੀਂ ਕਿੱਥੇ ਕਿੱਥੇ ਕਰਨੋ ਸਾਰੀਆਂ ਗੱਲਾਂ ਅਸੀਂ ਇੱਥੇ ਨਹੀਂ ਦੱਸ ਸਕਦੇ ਪੀਸਾਰੀ ਨਹੀਂ ਸੀਕਰਟ ਕੋ ਰੱਖੇਗੀ ਟੈਂਟ ਲਾਤੇ ਗਏ ਪੁਲਿਸ ਫੋਰਸ ਇਲਾਜ ਕਰ ਦਿੱਤੇ ਕਿ ਬਹੁਤ ਜ਼ਿਆਦਾ ਸਰ ਇਹਦੀ ਸਿਕਿਉਰਟੀ ਦੀ ਵੀਡੀਓ ਨੂੰ ਰੱਖਿਆ ਮਰਨ ਸੀ ਕੋ ਲਈ ਹੈ ਲਾ ਐਂਡ ਆਰਡਰ ਸਿਚੁਏਸ਼ਨ ਹੈ ਇੱਥੇ ਤੁਸੀਂ ਦੇਖ ਰਹੇ ਜੀਡੀਆ ਨੂੰ ਨਹੀਂ ਨਹੀਂ ਲਾ ਐਂਡ ਆਰਡਰ ਮੀਡੀਆ ਦੇ ਸਰਗੀ ਆਰਡਰ ਦੇ ਕੋਲ ਵੀ ਸਰ ਆਰਡਰਸ ਬਾਈ ਦੀ ਕੋਰਟ ਇਟਸੈਲਫ ਸਰ ਅਨੀ ਕੋਰਟ ਆਰਡਰ are you restricting media like this sir we are not ma'am we are not restricting media because of media you call police no problem no problem kar rahe hai haan ji media am log ja rahe sige media nahi da sara road de itna da ki road de specific order sige ki in court juriya proceeding in camera proceedings hoegi us de basis te is case vich media box like you provide media allow nahi hai ki tusi ek ull ਉਸੀ ਕੋਰਟ ਦੇ ਵਿੱਚ ਇਸ ਟਾਈਮ ਦੇ ਤੇ ਜਿਹੜੇ ਵੀ ਆਰਡਰ ਸੀਗੇ ਇਨ ਕੈਮਰਾ ਪ੍ਰोसीडिंग्स ਦੇ ਕੋਰਟ ਦੇ ਆਰਡਰ ਸੀਗੇ ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਬਿਜ਼ਨਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਬਕੌਰ ਨੇ ਉਹ ਅਲਾਉਡ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਤੇ ਇਸ ਕਰਕੇ ਉਹ ਬਾਇਕਾਟ ਆਰਡਰ ਸੀਗਾ अदरवाइज देयर इज नो देयर इज नो ਆਰਡਰ ਦੇ ਪਰ ਇਹ ਲਾਅ ਆਰਡਰ ਦੀ ਗੱਲ ਬਹੁਤ ਜਿਆਦਾ ਹੈ ਸਜਾ ਤੋਂ ਕੋਰਟ ਕੇਸ ਦੇ ਨਾਲ ਰਿਲੇਸ਼ਨ ਹੈ ভাই ਆਏ ਨੇ ਕੋਈ ਵੀ ਕੋਈ ਆਰਡਰ ਸਾਰੇ ਐਨੀ ਅਦਰ ਕੁਐਸਚਨ ਗਾਰਡਿੰਗ ਟੂ ਇਨਵੈਸਟੀਗੇਸ਼ਨ ਬਾਰੇ ਦੱਸ ਦੋਨੇ ਇਨਵੈਸਟੀਗੇਸ਼ਨ ਐਂਡ ਕੋਰਟ ਕੇਸ ਵੀ ਕੰਪਲੀਟ ਹੈ ਆਹ ਠੀਕ ਹੈ